ਸਤਿਕਾਰਯੋਗ ਖਾਲਸਾ ਜੀ ਤੁਸੀਂ ਬੜੇ ਲੰਮੇ ਸਮੇਂ ਤੇ ਬੈਠੇ ਹੋ ਤੇ ਮੇਰੇ ਤੋਂ ਬਾਅਦ ਕੌਮ ਦੇ ਮਹਾਨ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਆਪ ਜੀ ਦੇ ਨਾਲ ਰੂਪੂ ਰੂਹ ਹੋਣਾ ਹੈ। ਔਰ ਐਮ ਵਿਚਾਰਾ ਜਿਹੜੀਆਂ ਕਰਨੀਆਂ ਜਿਹੜੀਆਂ ਤੁਸੀਂ ਪੱਲੇ ਬੰਨ ਕੇ ਜਾਣਾ ਹੈ ਕਿ ਅਸੀਂ ਅੱਜ ਖਮਿਆਜ਼ਾ ਕੀ ਭੁਗਤ ਰਹੇ ਆ। ਇਹ ਜਮਹੂਰੀਅਤ ਦਿਨ ਮਨਾਉਣ ਦਾ ਕਾਰਨ ਕੀ ਹੈ? ਇਹ ਕਿਉਂ ਸ਼ੁਰੂ ਕੀਤਾ ਤੇ ਕਿੰਨੇ ਕੀਤਾ ਹੈ? ਫਰਜ ਕੀ ਦਾ ਬਣਦਾ ਸੀ ਇਹ ਸਾਰਾ ਕੁਝ ਤੁਸੀਂ ਲੇਖਾ ਜੋਖਾ ਕਰਨਾ ਹੈ ਸੋ ਸਤਿਕਾਰਯੋਖ ਖਾਲਸਾ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਗੱਲਾਂ ਬਹੁਤ ਚੱਲਦੀਆਂ ਨੇ ਕਿ ਸਾਡੇ ਪੁਰਖਿਆਂ ਨੇ ਬੁੱਢਾ ਦਲ ਤੇ ਤਰਨਾ ਦਲ ਬਣਾਇਆ ਸੀ ਤੇ ਉਹ ਬੁੱਢਾ ਦਲ 40 ਸਾਲ ਉਮਰ ਵਾਲੇ ਤੇ ਉਸ ਤੋਂ ਵੱਧ ਵਾਲਿਆਂ ਦਾ ਤੇ ਤਰਨਾ ਦਲ 40 ਸਾਲ ਤੋਂ ਘੱਟ ਵਾਲਿਆਂ ਦਾ ਤੇ ਲੇਖਾ ਜੋਖਾ ਇਹ ਸੀ ਕਿ ਸਰਦਾਰ ਕਪੂਰ ਸਿੰਘ ਜੀ ਨੇ ਜਿਹੜੇ ਨਵਾਬੀ ਉਹ ਪੰਜ ਪਿਆਰਿਆਂ ਦੇ ਚਰਨਾਂ 'ਨਾਂ ਲਾ ਕੇ ਆਪਣੇ ਪ੍ਰਵਾਨ ਕੀਤੀ ਉਹਦਾ ਮਤਲਬ ਸੀ ਕਿ ਜਿਹੜੀ ਨਵਾਬੀ ਅੱਜ ਤੁਹਾਡਾ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਪ੍ਰਵਾਨ ਨਹੀਂ ਕਰ ਰਿਹਾ ਇਹ ਨਵਾਬੀ ਜਦੋਂ ਸਰਦਾਰ ਕਪੂਰ ਸਿੰਘ ਨੇ ਕੀਤੀ ਤਾਂ ਉਹਨਾਂ ਕਿਹਾ ਇਹ ਜੁੱਤੀ ਨਾ ਲਾ ਕੇ ਪੰਜ ਪਿਆਰਿਆਂ ਨਾਲ ਮੈਨੂੰ ਦੋ ਤਾਂ ਕਿ ਮੈਂ ਨੂੰ ਸਦਾਤ ਤੋਂ ਤੇ ਧਰਮ ਤੋਂ ਉੱਚਾ ਨਾ ਸਮਝ ਲਵਾ ਇਹ ਸਾਡੇ ਪੈਰਾਂ ਦੀ ਚੀਜ਼ ਹੈ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਓਦੋਂ ਵੀ ਹਕੂਮਤਾਂ ਨੇ ਸਾਜਸ ਤੈ ਤੇ ਨਵਾਬੀ ਦਿੱਤੀ ਕਿ ਇਹਦੇ ਨਾਲ ਲੜ ਕੇ ਜਿਹੜੇ ਸਿੱਖ ਆਪਸ ਵਿੱਚ ਪਾੜ ਜਾਣਗੇ ਤਾਂ ਸਾਡਾ ਰਸਤਾ ਸਿੱਧਾ ਹੋ ਜਾਊਗਾ ਪਰ ਸਰਦਾਰ ਕਪੂਰ ਸਿੰਘ ਨੇ ਐਸਾ ਨਹੀਂ ਹੋਣ ਦਿੱਤਾ ਉਹਨਾਂ ਨੇ ਜਥੇ ਬੰਦਕ ਕੀਤੇ ਲੋਕ ਤੇ ਗਿਣਤੀ ਵਿਦਾਈ ਕੌਮ ਦੀ ਸਰਕਾਰ ਨੂੰ ਰਾਸਨਾਈ ਤੋਂ ਉਹਨਾਂ ਫੇਰ ਦੁਬਾਰਾ ਹਮਲਾ ਸ੍ਰੀ ਦਰਬਾਰ ਸਾਹਿਬ ਤੇ ਕਰ ਦਿੱਤਾ ਫੇਰ ਸਾਨੂੰ ਜੰਗਲਾਂ ਦੇ ਵਿੱਚ ਜਾ ਕੇ ਲੜਾਈਆਂ ਤੇ ਜੰਗਾਂ ਲੜਨੀਆਂ ਪਈਆਂ ਸਤਿਕਾਰਯੋਗ ਖਾਲਸਾ ਜੀ ਅੱਜ ਇਹਨਾਂ ਸਮਾਣੀ ਮੈਂ ਸਪਸ਼ਟ ਕਰ ਸਕਾਂ ਕਿ ਅਸੀਂ ਹੁਣ ਕਿਹੜੇ ਖੂਹ ਦੇ ਵਿੱਚ ਡਿੱਗਿਆ ਤੇ ਨਿਕਲਣਾ ਕਿਤਰਾ ਹੈ ਮੈਂ ਤੁਹਾਨੂੰ ਇੰਨੀ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਪਛਾਣ ਜ਼ਰੂਰ ਕਰਨੀ ਪਾਉਗੀ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੀਆਡੀ ਵਾਲੇ ਵੀ ਬੈਠੇ ਹੋਣਗੇ ਸਾਨੂੰ ਨਹੀਂ ਪਤਾ ਲੱਗਦਾ ਉਹ ਕੌਣ ਹੈ ਕਿਉਂਕਿ ਉਹਨਾਂ ਪੱਗਾਂ ਬੱਦੀਆਂ ਉਹਨਾਂ ਨੇ ਵੀ ਧਾਰੇ ਪ੍ਰਕਾਸ਼ ਕੀਤੇ ਆ ਉਹ ਗਵਰਨਮੈਂਟ ਨੂੰ ਟਾੜੀ ਇੱਕ ਇੱਕ ਗੱਲ ਦੱਸਣ ਗਿਆ ਜਿੱਥੇ ਕੌਣ ਕੌਣ ਆਇਆ ਤੇ ਕੀ ਕੀ ਬੋਲ ਕੇ ਗਿਆ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹਦੀ ਪਾਰਖੂ ਅੱਖ ਹੁੰਦੀ ਉਹ ਪਛਾਣ ਲੈਂਦੇ ਆ ਇੱਥੇ ਮਨੂ ਈਮਾਨ ਸਿੰਘ ਦੱਸਦੇ ਸੀ ਕਿ ਆ ਮੈਂ ਕਦੀ ਚੈਨਲ ਵਾਲਾ ਨਹੀਂ ਵੇਖਿਆ ਮੈਂ ਕਿਹਾ ਗੋਰਾ ਵੀਰ ਹੈ ਬਾਹਰ ਤੋਂ ਆਇਆ ਹੈ ਅਨਤਾਜਾ ਇਹ ਲਾਇਆ ਸ਼ਾਇਦ ਹੋ ਵੀ ਗੋਰਾ ਹੀ ਸਕਦਾ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆਪਣੇ ਲੀਡਰ ਨੂੰ ਪਛਾਣਨ ਦਾ ਯਤਨ ਕਰੋ ਨਹੀਂ ਤੇ ਖਵਾਰ ਹੁੰਦੇ ਫਿਰਾਂਗੇ ਆਪਾਂ ਜਿੰਨਾ ਚਿਰ ਕੋਜ਼ੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 1 ਮਈ 1994 ਨੂੰ एलानਨਾਮਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਸੰਜਰਨਲ ਸੇ ਗੱਲ ਤੋਂ ਪਿੰਡਰਾਂ ਵਾਲਿਆਂ ਦੀ ਪਾਰਟੀ ਹੈ ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹਨੂੰ ਕੋਈ ਦਾਗ ਨਹੀਂ ਲੱਗਣ ਦਿੱਤਾ ਨਰੋਲ ਰੱਖੀ ਹੈ ਕਦੇ ਵੀ ਵਜ਼ੀਰੀਆਂ ਤੇ ਨਬਾਬੀਆਂ ਪ੍ਰਵਾਨ ਨਹੀਂ ਕੀਤੀਆਂ ਇਸੇ ਕਰਕੇ ਕਿ ਮੈਂ ਇਹਨੂੰ ਸਾਫ਼ ਸੁਥਰੀ ਰੱਖਣਾ ਚਾਹੁੰਦਾ ਜੀ ਦੇ ਜੀ ਇਹਨੂੰ ਦਾਗ ਨਹੀਂ ਲੱਗਣ ਦੇਣਾ ਕਿ ਅਸੀਂ ਉਹਦੇ ਤੇ ਆਪਣੀ ਸਿਆਸਤ ਨਹੀਂ ਸਿਰਜ ਸਕਦੇ ਸਾਨੂੰ ਕਿਉਂ ਵੱਖਰੇ ਵੱਖਰੇ ਧੜੇ ਬਣਾਉਨੇ ਪੈਂਦੇ ਆ ਕਿਉਂ ਵੱਖਰੀਆਂ ਵکریاں ਪਾਰਟੀਆਂ ਬਣਾਉਂਦੀਆਂ ਪੈਂਦੀਆਂ ਜੇ ਤੇ ਇਹਦੇ ਵਿੱਚ ਕੋਈ ਕਮੀ ਹੈ ਤੇ ਸਿੱਖ ਕੌਮ ਦੱਸੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਇੱਕ ਪਰਿਵਾਰ ਦਾ ਜਥੇਦਾਰ ਲੋਕਾਂ ਨੇ ਆਸ ਲਾਈ ਸੀ ਕਿ ਇਹ 10 ਸਾਲ ਵਾਸਤੇ ਇਹਨਾਂ ਨੂੰ ਸੱਤਾ ਦੇ ਵਿੱਚੋਂ ਪਾਸੇ ਕਰ ਦੂਗਾ ਸ਼ਾਇਦ ਕੌਮ ਨੂੰ ਇਨਸਾਫ ਮਿਲ ਜਾਊਗਾ ਤੇ ਅਕਾਲ ਤਖਤ ਸਾਹਿਬ ਫੇਰ ਬਾਬਾ ਜਿਹੜਾ ਅਕਾਲੀ ਫੂਲਾ ਸਕਦੀ ਤਰਜਮਾਨੀ ਕਰਨ ਵਾਲਾ ਦੇਸੂਗਾ ਪਰ ਐਸਾ ਨਹੀਂ ਹੋਇਆ ਸੋ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਸਤਿਕਾਰਯੋਗ ਖਾਲਸਾ ਜੀ ਇੱਥੇ ਤੁਹਾਡੇ ਕੋਲ ਹੁਣ ਤੁਹਾਡੇ ਗ੍ਰੰਥ ਵੀ ਰੋਲ ਤੇ ਪੰਥ ਵੀ ਰੋਲ ਤੇ ਬਾਕੀ ਕੀ ਬਚਿਆ ਜਿਹਦੇ ਪਿਓ ਨੂੰ ਕੋਈ ਦਾੜੀ ਤੋਂ ਫੜ ਕੇ ਰੂੜੀਆਂ ਤੇ ਖਲਾਰ ਦੇ ਕੀ ਉਹ ਅਮਨ ਚੈਨ ਨਾਲ ਬੈੰਦਾ ਉਹ ਨਾ ਚਰਨੀ ਪੈਂਦਾ ਜਿੱਨਾ ਚਰ ਆਪਣੇ ਪਿਓ ਦੀ ਬਿਆਦਬੀ ਦਾ ਬਦਲਾ ਨਾ ਲੈ ਲੈ ਇੱਥੇ ਸੁਖਰਾਜ ਸਿੰਘ ਬੈਠਾ ਲੰਮੇ ਸਮੇਂ ਤੋਂ 14 ਅਕਤੂਬਰ ਨੂੰ ਉਥੇ ਸਮਾਗਮ ਪੈਵਲ ਕਲਾਂ ਦੇ ਵਿੱਚ 19 ਅਕਤੂਬਰ ਨੂੰ ਗਦਲੀ ਦੇ ਵਿੱਚ ਤੇ 31 ਅਕਤੂਬਰ ਨੂੰ ਦਿੱਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਨਾਉਂਦਾ ਹੈ ਸੋ ਆਪਾਂ ਸਾਰੀਆਂ ਗੱਲਾਂ ਚੇਤੇ ਰੱਖ ਕੇ ਇੱਥੇ ਮੇਰੇ ਕੋਲ ਹਰਮੇਲ ਸਿੰਘ ਜੋਦੇ ਦਾ ਮੰਮੀ ਡੈਡੀ ਸਰਦਾਰ ਪ੍ਰਸ਼ੋਤਮ ਸਿੰਘ ਦਾ ਪਰਿਵਾਰ ਨਾਲ ਜਗਦੀਸ਼ ਸਿੰਘ ਦਾ ਨਾਲ ਗੁਰਪ੍ਰੀਤ ਸਿੰਘ ਸਾਡੇ ਵੀਰ ਜਿਹੜਾ ਸਾਡੇ ਇਲਾਕੇ ਤੋਂ ਤੇ ਨਾਲ ੋਂਕਾਰ ਸਿੰਘ ਸੁਰ ਸਿੰਘ ਮੈਂ ਸਮਝਦਾ ਉਹਨਾਂ ਦੇ ਪਰਿਵਾਰ ਆਏ ਆ ਉਹ ਇਥੋਂ ਅੱਜ ਸਰਦਾਰ ਮਾਨ ਨੇ ਉਹਨਾਂ ਨੂੰ ਸਰੋਪਾ ਵੀ ਦੇਣਾ ਹੈ ਉਹ 40 ਸਿੰਘ ਪੰਜਾਬ ਦੀਆਂ ਜੇਲਾਂ ਦੇ ਵਿੱਚ ਜਿੱਥੇ ਡਿਬੜੂਗੜ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸਿੰਘ ਬੰਦ ਹੈ ਗਵਰਨਮੈਂਟ ਨਹੀਂ ਛੱਡਣਾ ਚਾਹੁੰਦੀ ਪਰ ਉਹਨਾਂ ਦੇ ਘਰਾਂ ਦੇ ਐਨਆਈਏ ਦੀਆਂ ਰੇਟਾਂ ਪੈਂਦੀਆਂ ਹਨ ਉਹਨਾਂ ਦੇ ਇੱਕ دہشت ਦਾ ਮੌਲ ਬਣਾਇਆ ਜਾਂਦਾ ਹੈ ਮੈਂ ਸੋਮਿਦਾ ਕੇ ਸਿੱਖ ਕੌਮ ਨੂੰ ਕਦੀ ਵੀ ਕੋਈ ਬਾਊਕਾਟ ਬਾਈਕਾਟ ਨਹੀਂ ਕਰਦਾ ਭਾਵੇਂ ਹਥਿਆਰ ਫੜੇ ਜਾਣ ਪਰ ਜਿਹਦੇ ਕੋਲੋਂ ਲక్ష్ਮੀ ਫੜੀ ਜਾਵੇ ਮਾਨ ਸਾਹਿਬ ਕਹਿੰਦੇ ਉਹਦਾ ਬਾਈਕਾਟ ਕਰਦੇ ਇਹਨਾਂ ਨੇ ਉਹ ਚੀਜ਼ ਬਣਾਉਣ ਦਾ ਯਤਨ ਕੀਤਾ ਔਰ ਸਾਡੇ ਬੰਦੀ ਸਿੰਘ 35 35 ਸਾਲਾਂ ਤੋਂ ਅੰਦਰ ਉਹਨਾਂ ਨੂੰ ਵੀ ਗਵਰਨਮੈਂਟ ਗਿਣੀ ਮੀਤੀ ਸ਼ਾਸਤਰੀਆ ਨਹੀਂ ਕਰ ਰਹੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜੇ ਆਉਣ ਵਾਲੇ ਸਮੇਂ ਪੰਥ ਤੇ ਪੰਜਾਬ ਤੇ ਸ਼ਰਮਣੀ ਕਮੇਟੀ ਤੇ ਆਪਣੇ ਤਖਤਾਂ ਨੂੰ ਬਚਾਉਣਾ ਹੈ ਤੇ ਤੁਹਾਡੇ ਕੋਲ ਸਦੀਆਂ ਬਾਅਦ ਲੀਡਰ ਮਿਲਦਾ ਹੈ 20ਵੀਂ ਸਦੀ ਦਾ ਮਹਾਨ ਜਰਨਲ ਸੰ ਜਰਨਲ ਸਿੰਘ ਖਾਲਸਾ ਪਿੰਡਰਾਵਾਲੇ ਉਹ ਤੁਹਾਨੂੰ ਸਦੀਆਂ ਤੱਕ ਨਹੀਂ ਮਿਲ ਸਕਦੇ ਤੇ 21ਵੀਂ ਸਦੀ ਦਾ ਮਹਾਨ ਜਰਨਲ ਸਰਦਾਰ ਸਿਮਰਨਜੀਤ ਸਿੰਘ ਮਾਨ ਤੁਹਾਨੂੰ ਸਦੀਆਂ ਤੱਕ ਨਹੀਂ ਜੇ ਲੱਭਣਾ ਜਿਹੜਾ 42 ਸਾਲ ਤੱਕ ਆਪਣੀ ਇੱਕੇ ਸਟੈਂਡ ਤੇ ਤੁਹਾਡੀ ਲੜਾਈ ਲੜਦਾ ਆ ਰਿਹਾ ਤੇ ਅੱਜ ਵੀ ਤੁਹਾਡੀਆਂ ਜਿਹੜੀਆਂ ਲੋੜਾਂ ਵਾਸਤੇ ਉਤਰਿਆ ਫਿਰਦਾ ਮੈਂ ਤੁਹਾਨੂੰ ਬੇਨਤੀ ਕਰਦਾ ਸੋਹੇ ਅੱਜ ਹਰਮੇਲ ਸਿੰਘ ਜੋਦੇ ਦਾ ਪਰਿਵਾਰ ਆਇਆ 40 ਸਿੰਘ ਹੈ ਗਵਰਨਮੈਂਟ ਨਹੀਂ ਛੱਡ ਰਹੀ ਔਰ ਇਹਨਾਂ ਨੂੰ ਵੀ ਆਪਾਂ ਸਨਮਾਨਿਤ ਕਰਨਾ ਔਰ ਮੈਂ ਆਸ ਕਰਦਾ ਕਿ ਤੁਸੀਂ ਇੱਥੇ ਆਇਓ ਮੈਂ ਤੁਹਾਡਾ ਧੰਨਵਾਦ ਕਰਦਾ ਵੀਰ ਗਰਜੰਦ ਸਿੰਘ ਧਗਾਣਾ ਤੇ ਸਾਡਾ ਬਲਦੇਵ ਸਿੰਘ ਤਾਰੀਵਾਲ ਮਹਿਲ ਸਿੰਘ ਤਲਵੰਡੀ ਦਿਲਬਾਖ ਸਿੰਘ ਸੇਰੋ ਸਾਡੇ ਹਲਕਾ ਅਨ ਚਾਰਜ ਨੇ ਬਿਆਨਤ ਸਿੰਘ ਜੀ ਤੇ ਸਤਵਿੰਦਰ ਪਾਲ ਸਿੰਘ ਜੀ ਮਿੰਟੂ ਤੇ ਚਾਨਣ ਸਿੰਘ ਜੀ ਸਾਡੇ ਘਰੇਾਲੇ ਤੋਂ ਸ਼ੇਰ ਪ੍ਰਤਾਪ ਸਿੰਘ ਜੀ ਬਲਵਿੰਦਰ ਸਿੰਘ ਜੀ ਸਾਡੇ ਵੈਰੋਵਾਲ ਸਾਹਿਬ ਤੇ ਨਾਲ ਸਾਡੇ ਹਲਕਾ ਖਡੂਰ ਸਾਹਿਬ ਦੇ ਜਿਹੜੇ ਦਫ਼ਤਰ ਸਕੱਤਰ ਨੇ ਦਲਜੀਤ ਸਿੰਘ ਜੀ ਬਾਜਵਾ ਹਰਪਾਲ ਸਿੰਘ ਬੱਜੜੇ ਤੇ ਬਲਜੀਤ ਸਿੰਘ ਪੁੱਤਰ ਸਰਬਜੀਤ ਸਿੰਘ ਸਰਪੰਚ ਖਾਨਪੁਰ ਗਲਬੀਰ ਸਿੰਘ ਦੀ ਤੇ ਸਾਡੇ ਚਮਕੌਰ ਸਿੰਘ ਜੀ ਬਲੇਰ ਸਾਡੇ ਸਾਰੇ ਜਥੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਵੱਡੀ ਗਿਣਤੀ ਜਵੱਸਾ ਲੈ ਕੇ ਆਏ ਦੂਜੀ ਬੇਨਤੀ ਇਹ ਵੀ ਹੈ ਮੈਂ ਦੱਸਣਾ ਚਾਹੁੰਦਾ ਸਮਾਂ ਚਾਹੀਦਾ ਸੀ ਗੱਲ ਕਰਨ ਵਾਸਤੇ ਪਰ ਘਟ ਹੈ ਸੋ ਜਿੰਨੀਆਂ ਵੀ ਅੱਜ ਤੱਕ ਪਾਰਟੀਆਂ ਤੁਸੀਂ ਵੇਨੇ ਹੋ ਸੰਪਰਦਾ ਵੇਨੇ ਹੋ ਜਿੰਨੀਆਂ ਵੀ ਕਿ ਇਹਨਾਂ ਨੇ ਕਦੀ ਵਕੀਲ ਕਰਕੇ ਹਾਈ ਕੋਰਟ 'ਚ ਆਪਣੇ ਯੋਧਿਆਂ ਦੇ ਕੇਸ ਲੜੇ ਨਹੀਂ ਲੜੇ ਜੇ ਲੜੇ ਹੁੰਦੇ ਤੇ ਸ਼੍ਰੋਮਣੀ ਕਮੇਟੀ ਸਾਡੀ ਆਪਣੀ ਗੱਲ ਕਰਦੀ ਹੁੰਦੀ ਤੇ ਕਿਸੇ ਨੇ ਕੀ ਮਜਾਲ ਸੀ ਪੰਜਾਬ ਚੋਂ ਬਾਹਰ ਜਾ ਕੇ ਦਿਲਾਂ 'ਚ ਬੰਦ ਕਰ ਦਿੰਦੇ ਕਿਸੇ ਨੇ ਆਪਣਾ ਫਰਜ਼ ਹੀ ਤਾਂ ਨਹੀਂ ਕੀਤਾ ਦਿੱਲੀ ਨਾਲ ਕਿਹੋ ਖਿਚੜੀ ਹੋ ਗਿਆ ਸਾਡੀ ਨਸ਼ਲ ਕੁਛ ਕੀਤੀ ਐ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਾਈ ਕੋਰਟ ਦੇ ਵਿੱਚ ਸਿਵਲ ਕੋਰਟ ਦੇ ਵਿੱਚ ਸੈਸ਼ਨ ਕੋਰਟ ਦੇ ਵਿੱਚ ਅੱਗੇ ਵੀ ਕੇਸ ਲੜਦਾ ਹੈ ਜਿਹੜੇ ਗ੍ਰਿਫਤਾਰੀਆਂ ਹੋਈਆਂ ਤੇ ਹੁਣ ਵੀ ਲੜੂਗਾ ਮੈਂ ਦੱਸਣਾ ਚਾਹੁੰਦਾ ਜਿਹੜੇ 40 ਸਿੰਘ ਜੋਧੇ ਦੇ ਨਾਲ ਅੰਦਰ ਹੈ ਉਹਨਾਂ ਦੇ ਕੇਸਾਂ ਦੀ ਪੈਰਵਾਈ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਥੇਬੰਦੀ ਕਰਦੀ ਐ ਤੇ ਸਾਡੇ ਸਿਮਰਨਜੀਤ ਜੀ ਸਕੇ ਐਡਵੋਕੇਟ ਐਡਵੋਕੇਟ ਬੈਠੇ ਨੇ ਸਾਨੂੰ ਮੈਂ ਮੈਂ ਇਹ ਬੇਨਤੀ ਕਰਦਾ ਕਿ ਅੱਗੇ ਵੀ ਇਹ ਜੜੀਆਂ ਜੜੀਆਂ ਪਾਰਟੀ ਦੇ ਫਰਜ਼ੋ ਪੂਰੇ ਪਾਰਟੀ ਕਰਦੀ ਆਈ ਹੈ ਤੇ ਕਰਦੀ ਰਹੂਗੀ ਹੋਰ ਕਿਸੇ ਤੋਂ ਅਸੀਂ ਆਸ ਵੀ ਨਹੀਂ ਕਰ ਸਕਦੇ ਸਾਡੇ ਜੂਤ ਦੇ ਪ੍ਰਧਾਨ ਗਗਨਦੀਪ ਸਿੰਘ ਸ਼ਹਿਰੀ ਪ੍ਰਧਾਨ ਗੁਰਵਿੰਦਰ ਸਿੰਘ ਜੀ ਲਾਡੀ ਉਹਦੇ ਸਿੰਘ ਜੀ ਕਿਸਾਨ ਵਿੰਗ ਦੇ ਸਾਡੇ ਜਿਹੜੇ ਨੇ ਪ੍ਰਧਾਨ ਨੇ ਜ਼ਿਲ੍ਹੇ ਦੇ ਤੂਹਾਨ ਸਿੰਘ ਜੀ ਗਰਦਾਸਪੁਰ ਪਰਮਜੀਤ ਸਿੰਘ ਤੇ ਸਾਡੇ ਅਭੋਰ ਤੋਂ ਵੀ ਛੱਬੀ ਸਿੰਘਾਂ ਦਾ ਜਥਾ ਲੈ ਕੇ ਬਖਸ਼ੀ ਸਿੰਘ ਜਾਣਿਆ ਇੰਦਰਜੀਤ ਸਿੰਘ ਮੇਰੇ ਵੀਰ ਸਾਰੇ ਆਏ ਨੇ ਲਖਵਿੰਦਰ ਸਿੰਘ ਜੀ ਹਲਕਾ ਅਨਚਾਰਜ ਦਾ ਦਾਰਾ ਅੰਮਰਜੀਤ ਸਿੰਘ ਕੁਲਵੰਤ ਸਿੰਘ ਤੇ ਮਲਕੀ ਸਿੰਘ ਜੀ ਆਏ ਨੇ ਮੇਰੇ ਕੋਲ ਨਹੀਂ ਮੈਂ ਜਿਆਦਾ ਨਾਮ ਲੈ ਸਕਦਾ ਪਰ ਮੈਂ ਇਹ ਆਸ ਕਰਦਾ ਕਿ ਤੁਸੀਂ ਜਿੰਨੀ ਗਿਣਤੀ ਚ ਆਏ ਹੋ ਤੁਹਾਡਾ ਕੋਟ ਨਕੋਟ ਧੰਨਵਾਦ ਔਰ ਹੋ ਸਕਦਾ ਅਗਲਾ ਸਾਲ ਆਪਾਂ ਨੂੰ ਪਿਛਲੇ ਸਾਲ ਆਪਾਂ ਕੱਟ ਕੀਤਾ ਸੀ ਤੇ ਵੋਟਾਂ ਬਾਨੀਆਂ ਸ਼ੁਰੂ ਹੋ ਗਈਆਂ ਸਾਰੋਂ ਸਾਹਮਣੇ ਵੋਟਾਂ ਬੁਲਾਉਣ ਦਾ ਐਲਾਨ ਕਰ ਦਿੱਤਾ ਸੀ ਇਹ ਵੀ ਪ੍ਰਾਪਤੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਹੈ ਤੁਹਾਨੂੰ ਮੈਂ ਦੱਸਣਾ ਚਾਹੁੰਦਾ 40 ਸਿੰਘਾਂ ਤੋਂ ਸ਼ੁਰੂ ਕੀਤਾ ਸੀ ਪ੍ਰੋਗਰਾਮ ਈਮਾਨ ਸਿੰਘ ਨੇ ਲੰਗਰ ਸਾਹਿਬ ਦੇ ਲਾਗੋਂ ਤੇ ਅਸੀਂ 40 ਸਿੰਘਾਂ ਤੋਂ ਅੱਜ 7 8 10000 ਦੇ ਲੱਗ ਗਿਆ ਆ ਗਏ ਆ ਸੋ ਕਈ ਏਰ ਕਾਫਲੇ ਵਧਦੇ ਜਾਂਦੇ ਆ ਜਰਨੈਲ ਮਹਿਸੂਸ ਕਰਦੇ ਆ ਕਿ ਸਾਡੀ ਪਾਰਟੀ ਜਿਹੜੀ ਆ ਚੜ੍ਹਦੀ ਕਲਾ ਚ ਜਾਵੇ ਤੇ ਕਈ ਏਰ ਜਿੱਤਰਾ ਮੈਂ ਐਲਾਨਨਾਮੇ ਦੀ ਗੱਲ ਕੀਤੀ ਟੌੜਾ ਤਲਵੰਡੀ ਬਾਦਲ ਸਾਹਿਬ ਨਾਲ ਸਾਰੇ ਛੱਡ ਗਏ ਤੇ ਆ ਰਹਿ ਗਿਆ ਤੁਹਾਡੇ ਕੋਲ ਤੁਹਾਡਾ ਲੀਡਰ ਕੱਲਾ ਹੀ ਇਹ ਕੌਣ ਹੈ ਜਿਹੜਾ ਸੰ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਰਜਮਾਨੀ ਕਰਦਾ ਹੈ ਜਿਹੜਾ ਕਦੇ ਵੀ ਆਪਣੇ ਜੀ ਦੇ ਜੀ ਝੋਕ ਨਹੀਂ ਸਕਦਾ ਵੇਖ ਨਹੀਂ ਸਕਦਾ ਤੁਸੀਂ ਉਹਦੇ ਮਗਰ ਲੱਗੋ ਜਿਹੜਾ ਤੁਹਾਨੂੰ ਕਦੇ ਵੀ ਕਿਤੇ ਖੂਚ ਨਾ ਛੁੱਟੇ ਤੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਸਤਿਕਾਰਯੋਗ ਖਾਲਸਾ ਜੀ ਜਿੰਨੇ ਵੀ ਸਰਦਾਰ ਸਿਮਰਨਜੀਤ ਸਿੰਘ ਦੇ ਮਾਨ ਸਾਹਿਬ ਦੇ ਵਿਚਾਰ ਨੇ ਇਹਨਾਂ ਨੂੰ ਪੱਲੇ ਬੰਨ ਕੇ ਜਾਇਓ